ਇੱਧਰ ਦੇਖ ਕੇ।
सियापति रामचंद्र की जय! सियापति रामचंद्र की जय! सियापति रामचंद्र की।
परमेश, ये तू देख, इधर देख, उधर तो देख दे, अंदर नहीं क्या हाथ है तेरे यार। वो अगो दी यही।
ਆਓ ਜੀ, ਤੁਸੀਂ ਵੀ ਆਓ ਅੱਗੇ, ਸਾਰੇ ਆ ਜਾਓ। ਆਓ ਆਓ, ਵਾਰੀ ਵਾਰੀ।
ਆਜ਼ਾਦ ਮਾਰਕੀਟ।
ਲੇਕਿਨ ਜੀ, ਸਰਕਾਰ ਵੱਲੋਂ ਆਦੇਸ਼ ਕਿਹਾ ਜਾ ਰਿਹਾ ਕਿ ਆਦੇਸ਼ ਆਇਆ ਕਿ ਸੜਕ ਚੌੜੀ ਕਰਨੀ ਹੈ, ਪਰ ਇੱਥੇ ਸੈਂਕੜੋ ਖੋਖਾ ਮਾਲਿਕ ਨੇ, ਉਹਨਾਂ ਦੇ ਰੁਜ਼ਗਾਰ ਨੂੰ ਲੈ ਕੇ ਉਹਨੂੰ ਚਿੰਤਾ ਸਤਾ ਰਹੀ ਹੈ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ?
ਇੱਕ ਤਾਂ ਤੁਹਾਡੀ ਮੀਡੀਆ ਦਾ ਬਹੁਤ ਮੈਂ ਸਤਿਕਾਰ ਕਰਦਾ, ਬਹੁਤ ਧੰਨਵਾਦ ਕਰਦਾ ਕਿ ਜਦੋਂ ਵੀ ਕੋਈ ਕਤਲੇਆਮ, ਮੁਗਲੇਆਮ ਹੁੰਦਾ ਹੈ ਨਾ, ਮੁਗਲੇਆਮ ਕਿਸ ਨੂੰ ਕਹਿੰਦੇ ਹਾਂ ਅਸੀਂ? ਜਿੱਥੇ ਇੱਕ ਤਾਨਾਸ਼ਾਹ ਵਰਤਾਵ ਕੀਤਾ ਜਾਂਦਾ ਹੈ, ਤੇ ਤੁਸੀਂ ਹਮੇਸ਼ਾ ਹੀ ਨਾਲ ਖੜੇ ਹੁੰਦੇ ਹੋ ਰਾਜਪੁਰਾ ਦੇ। ਤਨੇ ਜੀ, ਤੁਹਾਨੂੰ ਤੇ ਬੇਟੇ ਜੀ, ਤੁਹਾਨੂੰ ਸਾਰਿਆਂ ਨੂੰ ਮੈਂ ਦਿਲੋਂ ਧੰਨਵਾਦ ਕਰਦਾ। ਇੱਕ ਬਹੁਤ ਵੱਡਾ ਦਿਨ ਹੈ ਸਾਡੇ ਰਾਜਪੁਰਾ ਦੇ ਲਈ ਕਿ ਇਹ ਆਜ਼ਾਦ ਮਾਰਕੀਟ ਦੇ ਨਵੇਂ ਪ੍ਰਧਾਨ ਬਣੇ ਸਾਡੇ ਵਿਜੇ ਬਾਈ ਹੈ ਨਾ, ਇਹਨਾਂ ਦਾ ਪੂਰਾ ਪਰਿਵਾਰ, ਇਹਨਾਂ ਦੀ ਪੂਰੀ ਟੀਮ ਹੀ ਰਾਸ਼ਟਰ ਪ੍ਰੇਮੀ ਹੈ, ਜਿਨ੍ਹਾਂ ਨੂੰ ਇਸ ਮੁਲਕ ਨਾਲ ਪਿਆਰ ਹੈ, ਜਿਨ੍ਹਾਂ ਨੂੰ ਇਸ ਰਾਸ਼ਟਰ ਨਾਲ ਪਿਆਰ ਹੈ। ਮੈਂ ਸਾਰੇ ਨੂੰ, ਇਹਨਾਂ ਦੀ ਸਮੁੱਚੀ ਟੀਮ ਨੂੰ ਪਹਿਲਾਂ ਤਾਂ ਮੁਬਾਰਕਾਂ ਦੇਣਾ। ਜਿਹੜਾ ਇੱਕ ਨਵਾਂ ਤੁਗਲਕੀ ਤਾਲਿਬਾਨੀ, ਮੈਂ ਕਹਿ ਸਕਦਾ ਹਾਂ ਕਿ ਫਰਮਾਨ ਜਾਰੀ ਕੀਤਾ ਹੈ ਕਿ ਇਹਨਾਂ ਨੂੰ ਹੁਣ ਰੋਜ਼ਗਾਰ ਤੋਂ ਵੰਚਿਤ ਹੋਣਾ ਪਏਗਾ ਜਾਂ ਵਾਂਝਾ ਹੋਣਾ ਪਏਗਾ ਜਾਂ ਇਹਨਾਂ ਨੂੰ ਅੱਡ ਕਰਾਂਗੇ। ਬੜੇ ਮਿਹਨਤਕਸ਼ ਲੋਕ ਹੈ, ਰਾਜਪੁਰਾ ਦੀ ਪਹਿਚਾਨ ਹੈ ਇਹਨਾਂ ਨੇ, ਰਾਜਪੁਰਾ ਨੂੰ ਬਣਾਉਣ ਪਿੱਛੇ ਇਹਨਾਂ ਦਾ ਬਹੁਤ ਵੱਡਾ ਹੱਥ ਹੈ। ਅੱਜ ਕੱਲ੍ਹ ਤਾਂ ਸਰਕਾਰਾਂ ਦੇ ਸਾਹਮਣੇ ਪੰਗੇ ਲੈਣਾ ਬਹੁਤ ਔਖਾ ਹੈ ਨਾ, ਮਗਰ ਫਿਰ ਵੀ ਨਤਮਸਤਕ ਹੋ ਕੇ ਮੈਂ ਤੁਹਾਨੂੰ ਬੇਨਤੀ ਕਰਦਾ ਸਮੁੱਚੇ ਰਾਜਪੁਰਾ ਦੇ ਲਈ, ਸਮੁੱਚੇ ਰਾਜਪੁਰਾ ਦੇ ਵਾਸਤੇ ਤੇ ਸਮੁੱਚੇ ਰਾਜਪੁਰਾ ਦੇ ਜਵਾਕਾਂ ਦੇ ਲਈ, ਤੁਸੀਂ ਕੁਛ ਮਰਜ਼ੀ ਕਰੋ, ਮਗਰ ਵਪਾਰ ਉੱਤੇ ਤੁਸੀਂ ਥੋੜੀ ਜਿਹੀ ਮਿਹਰਬਾਨੀ ਕਰੋ। ਇਹ ਪੰਜਾਬ ਤਾਂ ਹੀ ਰੰਗਲਾ ਪੰਜਾਬ ਬਣੂਗਾ ਜਿਸ ਟਾਈਮ ਲੋਕਾਂ ਦੀ ਜੇਬ 'ਚ ਦੋ ਪੈਸੇ ਹੋਣਗੇ। ਤੇ ਮੈਂ ਸਰਕਾਰਾਂ ਨੂੰ, ਚੀਫ ਮਿਨਿਸਟਰ ਸਾਹਿਬ, ਮੁੱਖ ਮੰਤਰੀ ਸਾਹਿਬ ਸਾਡੇ ਸੂਬੇ ਦੇ, ਪੰਜਾਬ ਦੇ, ਮਾਨਯੋਗ ਭਗਵੰਤ ਮਾਨ ਸਾਹਿਬ ਨੂੰ ਮੈਂ ਕਹਿੰਦਾ ਕਿ ਇੱਕ ਵਾਰੀ ਇਹਨਾਂ ਨੂੰ ਦੇਖੋ ਤੇ ਇੱਕ ਵਾਰੀ ਆਪਣੇ ਉੱਤੇ ਵੀ ਝਾਕੀ ਮਾਰੋ। ਤੁਸੀਂ ਕਹਿੰਦੇ ਸੀ ਅਸੀਂ ਆਮ ਘਰਾਂ ਤੋਂ ਆਏ ਹਾਂ, ਆਮ ਘਰਾਂ ਦੇ ਲੋਕ ਨੇ, ਤੇ ਥੋੜੀ ਸੀ ਇਹਨਾਂ ਤੇ ਕਿਰਪਾ ਕਰੋ। ਜਿੰਨਾ ਇੱਕ ਜਾਇਜ਼ ਹੈ ਉਹ ਤਾਂ ਠੀਕ ਹੈ, ਮਗਰ ਜੇਕਰ ਦੀਵਾਲੀ ਦੇ ਦਿਨਾਂ ਦੇ ਵਿੱਚ ਪਟਾਕਿਆਂ, ਜਿਹੜੇ ਛੋਟੇ ਛੋਟੇ ਬੰਦੇ, ਛੋਟੇ ਛੋਟੇ ਲੋਕ ਪਟਾਕੇ ਲਾਉਂਦੇ ਆ, ਉਹਨਾਂ ਤੇ ਧੱਕਾ ਹੈ ਨਾ, ਰਿਕਸ਼ਾ ਵਾਲਿਆਂ ਨੂੰ ਧੱਕਾ, ਹੁਣ ਇਹਨਾਂ ਤੇ ਧੱਕਾ, ਤਾਂ ਫਿਰ ਇਹ ਰਾਜਪੁਰਾ ਰਹਿਣਾ ਨਹੀਂ। ਤੇ ਮੈਂ ਤੁਹਾਨੂੰ ਬੇਨਤੀ ਕਰਦਾ, ਲੋਕਾਂ ਨੇ ਤੁਹਾਨੂੰ ਬਹੁਤ ਵੱਡਾ ਹੁੰਗਾਰਾ ਦਿੱਤਾ ਸੀਗਾ, ਤੁਹਾਡੇ ਐਮਐਲਏ ਬਣਾਏ, ਤੁਹਾਡੇ ਐਮਐਲਏ ਜਿਤਾਏ ਇੱਥੇ, ਤੇ ਮੈਂ ਤੁਹਾਨੂੰ ਹੱਥ ਬੰਨ੍ਹ ਕੇ ਇਸ ਸਮੁੱਚੇ ਰਾਜਪੁਰਾ ਦੇ ਵੱਲੋਂ, ਇਸ ਪੂਰੀ ਮਾਰਕੀਟ ਐਸੋਸੀਏਸ਼ਨ ਦੇ ਵੱਲੋਂ ਤੇ ਹਰ ਇੱਕ ਵਸਨੀਕ ਵੱਲੋਂ, ਭਾਵੇਂ ਧਾਰਮਿਕ ਹੋਵੇ, ਸਮਾਜਿਕ ਹੋਵੇ, ਹਰ ਇੱਕ ਪੱਖੋਂ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਇਹਨਾਂ ਤੇ ਕਿਰਪਾ ਕਰੋ ਤੇ ਇੱਕ ਵਾਰੀ ਜਿਹੜਾ ਤੁਸੀਂ ਵਿਚਾਰ ਕਰ ਰਹੇ ਹੋ, ਜਿਹੜਾ ਤੁਸੀਂ ਸਟੈਪ ਲੈਣ ਜਾ ਰਹੇ ਹੋ, ਉਸ ਤੇ ਤੁਸੀਂ 100 ਵਾਰੀ ਸੋਚੋ। ਅਦਰਵਾਈਜ਼ ਰਾਜਪੁਰਾ ਦਾ ਹਰ ਇੱਕ ਸ਼ਖਸ, ਰਾਜਪੁਰਾ ਦੇ ਹਰ ਇੱਕ ਬੱਚਾ ਇਹਨਾਂ ਦੇ ਨਾਲ ਖੜਿਆ ਹੈ। ਅਸੀਂ 100% ਇਹਨਾਂ ਦੇ ਨਾਲ ਤਨ ਮਨ ਧਨ ਖੜੇ ਹਾਂ। ਬਹੁਤ ਧੰਨਵਾਦ।
ਕਹਿਣਾ ਚਾਹੋਗੇ ਜਿਸ ਤਰੀਕੇ ਦੇ ਨਾਲ ਇਹ ਦੱਸ ਰਹੇ ਆ ਕਿ ਵੀ ਇਹਨਾਂ ਨੂੰ ਮਤਲਬ ਦੱਸਿਆ ਗਿਆ ਕਿ ਵੀ ਕਿਤੇ ਹੋਰ ਸ਼ਿਫਟ ਕਰਾਇਆ ਜਾ ਰਿਹਾ?
ਐਵੇਂ ਆ ਪ੍ਰਦੀਪ ਜੀ,
ਅੱਜ ਇਹ ਸਾਡੇ ਸਾਰੇ ਪਰਿਵਾਰ ਹੈ ਖੋਖਾ ਐਸੋਸੀਏਸ਼ਨ। ਸਭ ਤੋਂ ਪਹਿਲੇ ਮੈਂ ਇਹਨਾਂ ਨੂੰ ਮੁਬਾਰਕਾਂ ਦਿਆਂਗਾ ਜਿਹੜੇ ਮੇਰੇ ਛੋਟੇ ਭਰਾ ਨੂੰ ਇਹਨਾਂ ਨੇ ਪ੍ਰਧਾਨ ਬਣਾਇਆ। ਛੋਟੇ ਨੂੰ ਨਹੀਂ ਬਣਾਇਆ, ਸਾਡੇ ਸਾਰੇ ਪਰਿਵਾਰ ਦੀ ਜ਼ਿੰਮੇਵਾਰੀ ਬਣਦੀ ਹੈ। ਅਸੀਂ ਹੁਣ ਤੱਕ ਇਮਾਨਦਾਰੀ ਨਾਲ ਕੰਮ ਕੀਤਾ ਸਾਰੀ ਜ਼ਿੰਦਗੀ ਦੇ ਵਿੱਚ। ਇਹ 50-50 ਸਾਲ ਦੇ ਜਿਹੜੇ ਵਿਚਾਰੇ ਰੋਜੀ ਰੋਟੀ ਕਮਾ ਰਹੇ ਆ, ਇੱਥੇ ਇੱਕ ਦੁਕਾਨ ਤੇ ਚਾਰ ਪੰਜ ਬੰਦੇ ਜਿਹੜੇ ਹੈ ਪਰਿਵਾਰ ਆਪਣਾ ਪਾਲ ਰਹੇ ਆ। ਇਸ ਸਰਕਾਰ ਦੀ ਪਾਲਿਸੀ ਰਹੀ ਹੈ। ਮੈਂ ਐਮਐਲਏ ਸਾਹਿਬ ਨੂੰ ਕਹਾਂਗਾ, ਉਜਾੜਨ ਵਾਲੇ ਪਾਸੇ ਘੱਟ ਧਿਆਨ ਦਿਓ। ਪਹਿਲੇ ਵੀ ਰਾਜਪੁਰਾ ਉਜੜਿਆ ਪਿਆ, ਅੱਜ ਰਾਜਪੁਰਾ ਦੀ ਹਾਲਤ ਇਹ ਹੋ ਚੁੱਕੀ ਹੈ, ਹਰ ਦੁਕਾਨਦਾਰ ਡਰਿਆ ਹੋਇਆ, ਹਰ ਪਰਿਵਾਰ ਡਰਿਆ ਹੋਇਆ, ਹਰ ਬੱਚੀ ਡਰੀ ਵੀ ਹੈ, ਹਰ ਮਾਂ ਡਰੀ ਵੀ ਹੈ। ਅੱਜ ਤੁਸੀਂ ਇੱਕ ਨਵਾਂ ਡਰ ਹੋਰ ਪੈਦਾ ਕਰਤਾ। ਜਿੱਥੇ ਹਜ਼ਾਰਾਂ ਵਜੇ ਰੋਟੀ ਖਾ ਰਹੇ ਸੀ, ਅੱਜ ਵੱਡੀਆਂ ਵੱਡੀਆਂ ਗੱਲਾਂ ਕਰਕੇ ਵੀ ਇਹਨਾਂ ਨੂੰ ਇੱਥੇ ਪੱਕੀਆਂ ਦੁਕਾਨਾਂ ਦੇ ਰਹੇ ਆ, ਇਹਨਾਂ ਦਾ ਰੁਜ਼ਗਾਰ ਜਿਹੜਾ ਇੱਥੇ ਬਣਾ ਰਹੇ ਆ। ਕਈ ਖੋਖੇ ਵਾਲਿਆਂ ਨੇ ਤੁਹਾਨੂੰ ਮੁਬਾਰਕਾਂ ਦਿੱਤੀਆਂ, ਗਲੇ ਨਾਲ ਲਾਇਆ, ਵੱਡੀਆਂ ਵੱਡੀਆਂ ਮਿਠਾਈਆਂ ਵੰਡੀਆਂ ਵੀ ਸਾਡੀ ਪਹਿਲੀ ਸਰਕਾਰ ਹੈ ਜਿਹੜੀ ਸਾਨੂੰ ਪੱਕੀਆਂ ਦੁਕਾਨਾਂ ਬਣਾ ਕੇ ਇੱਥੇ ਦੇ ਰਹੀ ਹੈ। ਇਹ ਤੁਹਾਡੇ ਝੂਠੇ ਵਾਅਦੇ। ਤੁਸੀਂ ਧਿਆਨ ਦਿਓ ਉਸ ਮਾਣਾ ਵਾਲੇ ਪਾਸੇ ਜਿਹੜਾ 1000 ਰੁਪਏ ਮਹੀਨੇ ਦੀ ਤੁਸੀਂ ਵਾਅਦਾ ਕੀਤਾ। ਮੈਡਮ ਜੀ, ਤੁਹਾਨੂੰ ਇੱਥੇ ਦੀ ਰਾਜਪੁਰੇ ਦੀ ਇੱਕ ਮਾਲਕ ਬਣਾਇਆ ਬਈ ਰਾਜਪੁਰਾ ਸਾਡਾ ਅਮਨ ਸ਼ਾਂਤੀ ਰਵੇ। ਅਸੀਂ ਖੁਰਾਨਾ ਸਾਹਿਬ ਨੂੰ ਯਾਦ ਕਰਦੇ ਹਾਂ ਜਿਨ੍ਹਾਂ ਨੇ ਇੱਥੇ 250 ਦੁਕਾਨਾਂ ਦੀ ਮਾਰਕੀਟ ਬਣਾਈ, ਬੂਥ ਮਾਰਕੀਟ ਫਰੀ ਦਿੱਤੀ, ਦਰਜਿਆਂ ਨੂੰ ਰੁਜ਼ਗਾਰ ਦਿੱਤਾ ਜਿਹੜੇ ਬਾਜ਼ਾਰ ਦੇ ਵਿੱਚ ਬੈਠੇ ਸੀ। ਬੜੇ ਵੱਡੇ ਵੱਡੇ ਕਾਰੇ ਕੀਤੇ, ਅੱਜ ਉਹਨਾਂ ਨੂੰ ਯਾਦ ਕਰ ਰਹੇ ਹਾਂ ਜਿਹੜੇ 40 ਸਾਲ ਸਾਡੇ ਤੋਂ ਪਹਿਲੇ ਵਿਛੜ ਚੁੱਕੇ। ਤੁਸੀਂ ਐਸੀ ਛਾਪ ਲਾਓ ਤੁਹਾਨੂੰ ਦੁਬਾਰਾ ਲੋਕ ਯਾਦ ਕਰਨ, ਐਸੀ ਛਾਪ ਨਾ ਲਾਓ ਵੀ ਅੱਜ ਰਾਜਪੁਰਾ ਪਹਿਲੇ ਉਲਝਿਆ ਹੋਇਆ। ਤੁਸੀਂ ਧਿਆਨ ਦਿਓ, ਜਿਹੜੀਆਂ ਦੁਕਾਨਾਂ ਲੁੱਟ ਰਹੀਆਂ, ਪ੍ਰਸ਼ਾਸਨ ਨੂੰ ਕਹੋ ਵੀ ਰਾਜਪੁਰੇ ਦੇ ਅਮਨ ਸ਼ਾਂਤੀ ਦਿਓ। ਇਹ ਜਿਹੜੇ 400 ਪਰਿਵਾਰ ਤੁਸੀਂ ਉਜਾੜਨ ਦੇ ਲੱਗੇ ਹੋਏ ਆ, ਰਮੇਸ਼ ਕੁਮਾਰ ਬਬਲਾ ਉਹਦੀ ਪੂਰੀ ਟੀਮ। ਮੈਂ 35 ਸਾਲ ਤੋਂ ਰੇਹੜੀ ਯੂਨੀਅਨ ਦਾ ਜਿਹੜਾ ਹੈ ਪ੍ਰਧਾਨ ਬਣਿਆ, ਅੱਜ ਆੜਤੀ ਵੀ ਬਣਿਆ, ਪਰ ਮੇਰਾ ਲਗਾਅ ਉਹਨਾਂ ਦੇ ਨਾਲ ਹੈ। ਗਣੇਸ਼ ਬੂਥ ਮਾਰਕੀਟ ਜਿਹੜੀ 250 ਦੁਕਾਨਾਂ ਦੀ ਫ੍ਰੀ ਦੇਣ ਹੈ, ਉੱਥੇ ਵੀ ਜਿਹੜਾ ਹੈ ਇੱਕ ਸਿਆਸੀ ਮੁੱਦਾ ਜਿਹੜਾ ਚਾਲੂ ਹੁੰਦਾ। ਇੱਥੇ ਬੜੇ ਪ੍ਰਧਾਨ ਆਏ, ਬੜੇ ਚਲੇ ਗਏ, ਪਰ ਸਾਡੀ ਨੀਂਹ ਇੰਨੀ ਮਜ਼ਬੂਤ ਹੈ, ਅੱਜ ਵੀ ਲੋਕ ਸਾਡੇ ਨਾਲ ਜੁੜੇ ਹੋਏ ਆ, ਪਰ ਅਸੀਂ ਲੋਕਾਂ ਨਾਲ ਜੁੜੇ ਹੋਏ ਆ। ਮੈਂ ਫਿਰ ਇਹ ਸਾਰੇ ਖੋਖਾ ਐਸੋਸੀਏਸ਼ਨ ਨੂੰ ਵਿਸ਼ਵਾਸ ਦਿਵਾਉਂਦੇ ਹਾਂ, ਇਸ ਰੁਜ਼ਗਾਰ ਦੀ ਲੜਾਈ ਦੇ ਵਿੱਚ ਸਾਡਾ ਸਾਰਾ ਪਰਿਵਾਰ ਸ਼ਾਮਲ ਹੈ। ਮੈਂ ਇਹਨਾਂ ਨੂੰ ਵੀ ਇੱਕ ਬੇਨਤੀ ਕਰਾਂਗਾ, ਤੁਹਾਡੇ ਪਰਿਵਾਰ ਦਾ ਮਸਲਾ, ਤੁਸੀਂ ਪਰਿਵਾਰ ਦਾ ਮਸਲਾ ਲੈ ਕੇ ਬੱਚਿਆਂ ਸਮੇਤ ਇਹ ਲੜਾਈ ਨੂੰ ਜਿਹੜਾ ਜਾਰੀ ਰੱਖਣਾ। ਮੈਂ ਮੁੱਖ ਮੰਤਰੀ ਨੂੰ ਅਪੀਲ ਕਰਾਂਗਾ, ਇੱਕ ਵਾਰੀ ਰਾਜਪੁਰੇ ਦੇ ਹਾਲਾਤ ਦੇਖੋ ਵੀ ਰਾਜਪੁਰੇ ਦੇ ਹਾਲਾਤ ਸਾਡੇ ਕੀ ਬਣ ਚੁੱਕੇ ਆ। ਇਹ ਸੋਨੇ ਦੀ ਚਿੜੀਆਂ ਨੂੰ ਅੱਜ ਕੌਣ ਖਾ ਗਿਆ। ਇੱਥੇ ਜਿਹੜਾ ਹੈ ਅੱਜ ਦੁਕਾਨਦਾਰ, ਬਿਜ਼ਨਸਮੈਨ, ਰੇਹੜੀ ਵਾਲਾ, ਫੜੀ ਵਾਲਾ, ਰਿਸ਼ਕੇ ਵਾਲਾ, ਟਾਂਗੇ ਵਾਲਾ, ਮਜ਼ਦੂਰ ਬੰਦਾ ਅੱਜ ਡਰ ਦੇ ਮਾਹੌਲ ਦੇ ਵਿੱਚ ਜਾ ਰਿਹਾ। 8 ਵਜੇ ਦੁਕਾਨਾਂ ਬੰਦ ਕਰਕੇ ਅਗਲੇ ਘਰ ਚਲੇ ਜਾਂਦੇ ਆ। ਇੱਧਰ ਧਿਆਨ ਦਿਓ, ਜਿਨ੍ਹਾਂ ਦੇ ਮੋਬਾਈਲ ਲੁੱਟੇ ਜਾਂਦੇ ਆ, ਉਹਨਾਂ ਦੇ ਪਾਸੇ ਧਿਆਨ ਦਿਓ। ਜਿਨ੍ਹਾਂ ਦੀਆਂ ਜੇਬਾਂ ਕੱਟੀਆਂ ਜਾਂਦੀਆਂ, ਉਹਨਾਂ ਦੇ ਪਾਸੇ ਧਿਆਨ ਦਿਓ। ਜਿਹਦੀ ਰੇਹੜੀ ਲੁੱਟੀ ਜਾਂਦੀ ਹੈ, ਉਹਦੇ ਪਾਸੇ ਧਿਆਨ ਦਿਓ। ਇਹ ਧਿਆਨ ਹਟਾ ਕੇ ਇਹਨਾਂ ਨੂੰ ਆਸ਼ੀਰਵਾਦ ਦਿਓ, ਇਹ ਆਪਣੇ ਬੱਚੇ ਪਾਲਣ। ਅੱਜ 2000 ਬੰਦਾ ਜਿਹੜਾ ਇੱਥੇ ਰੋਟੀ ਖਾ ਰਿਹਾ, ਉਹਨਾਂ ਦਾ ਜਿਹੜਾ ਹੈ ਅੱਜ 3-4 ਦਿਨਾਂ ਤੋਂ ਉਹਨਾਂ ਨੂੰ ਅੱਜ ਜਿਹੜੀ ਹੈ ਟਾਰਗੇਟ ਕਰਿਆ ਜਾਂਦਾ ਵੀ ਤੁਹਾਡੀਆਂ ਦੁਕਾਨਾਂ ਚੱਕ ਜਾਣ। ਤੇ ਅੱਜ ਇੱਕ ਰੇਹੜੀ ਵਾਲਾ ਜਿਹੜਾ ਹੈ ਉਹ ਰੁਜ਼ਗਾਰ ਕਰ ਰਿਹਾ, ਉਹਨੂੰ ਨਹੀਂ ਛੱਡਦਾ। ਇਹ 50 50 60 60 ਸਾਲ ਤੋਂ ਰੁਜ਼ਗਾਰ ਕਰ ਰਹੇ ਆ। ਇਹਨਾਂ ਦੇ ਰੁਜ਼ਗਾਰ ਤੇ ਕਿਰਪਾ ਕਰੋ। ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਾਂਗਾ, ਇਹ ਸੜਕ ਤੋਂ 30 30 ਫੁੱਟ ਜਿਹੜੇ ਹੈ ਅੰਦਰ ਆ, ਤੁਸੀਂ ਐਸੀ ਪਾਬੰਦੀ ਲਾ ਦਿਓ ਵੀ 10 ਫੁੱਟ ਦਾ ਤੁਹਾਨੂੰ ਫਰੰਟ ਦਿੰਦੇ ਆ, 12 ਫੁੱਟ ਦਾ ਦਿੰਦੇ ਆ, 15 ਫੁੱਟ ਦਾ ਦਿੰਦੇ ਆ, ਉਹਦੇ ਵਿੱਚ ਅਸੀਂ ਖੁਸ਼ ਹਾਂ, ਪਰ ਸਾਡੀ ਰੋਜੀ ਰੋਟੀ ਤੇ ਜਿਹੜੀ ਹੈ ਇਹ ਅਟੈਕ ਨਾ ਕਰੋ। ਬਾਕੀ ਸਾਰੇ ਜਿੰਨੇ ਵੀ ਇੱਥੇ ਪਰਿਵਾਰ ਹੈ, ਸਾਰਿਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਇਹ ਰਮੇਸ਼ ਕੁਮਾਰ ਬਬਲਾ, ਵਿਜੇ ਕੁਮਾਰ, ਨਿਤਿਨ ਖੁਰਾਨਾ ਜੀ ਖੜੇ ਹੈ, ਸਾਰੀ ਟੀਮ ਖੜੀ ਹੈ। ਇੱਕ ਇੱਕ ਮਜ਼ਦੂਰ ਜਿਹੜਾ ਹੈ ਇਹਨਾਂ ਦੇ ਨਾਲ ਖੜ ਕੇ ਇਹਨਾਂ ਦੀ ਰਖਵਾਲੀ ਕਰੇਗਾ। ਜਿੰਨੇ ਤੱਕ ਸਾਡਾ ਸਾਹ ਹੈ, ਇਹਨਾਂ ਦੇ ਰੁਜ਼ਗਾਰ ਨੂੰ ਬਚਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾਏਗੀ। ਮੈਂ ਇੰਨੀ ਫਿਰ ਬੇਨਤੀ ਕਰਾਂਗਾ ਐਮਐਲਏ ਸਾਹਿਬ ਨੂੰ ਵੀ ਐਮਐਲਏ ਸਾਹਿਬ, ਜਾਂ ਇਹਨਾਂ ਨੂੰ ਵਾਅਦਾ ਕੀਤਾ ਵੀ ਪੱਕੇ ਇੱਥੇ ਰਜਿਸਟਰ ਕਰਕੇ ਦਿਆਂਗੇ, ਉਸ ਵਾਅਦੇ ਤੇ ਖਰੇ ਉਤਰੋ। ਤੁਸੀਂ ਕਿਸੇ ਵਾਅਦੇ ਤੇ ਖਰੇ ਨਹੀਂ ਉਤਰ ਰਹੇ। ਤੁਸੀਂ ਸਾਡੇ ਇੱਥੇ ਮਾਲਕ ਹੋ। ਉਹ ਨਾ ਹੋਵੇ ਇਹ ਜਿਹੜੀ ਚਿੰਗਾਰੀ ਤੁਸੀਂ ਲਾਈ ਹੈ, ਇਹ ਭੜਕ ਜਾਵੇ। ਅਸੀਂ ਇਹ ਅਮਨ ਸ਼ਾਂਤੀ ਲੋਕ ਹੈ। ਇਹ ਰਾਜਪੁਰਾ ਬੜੇ ਭਲੇ ਮਾਨਸ ਲੋਕ ਹੈ। ਇਹ ਬਾਹਰਲਿਆਂ ਨੂੰ ਵੀ ਤਾਕਤ ਦੇ ਕੇ ਆਪਣਾ ਤਾਜ ਤੇ ਬਿਠਾਉਂਦੇ ਆ। ਇਹ ਬਾਹਰਲਿਆਂ ਨੂੰ ਵੀ ਸਾਰਾ ਕੁਝ ਦਿੰਦੇ ਆ, ਬਾਹਰਲਿਆਂ ਨੂੰ ਜੱਫੀਆਂ ਪਾਉਂਦੇ ਆ, ਬਾਹਰਲਿਆਂ ਨੂੰ ਗਲੇ ਲਾਉਂਦੇ ਆ, ਬਾਹਰਲਿਆਂ ਨੂੰ ਪਰਿਵਾਰ ਦਾ ਮੈਂਬਰ ਸਮਝਦੇ ਆ। ਇੱਥੇ ਕਾਬਲੀਅਤ ਬਣਾਓ। ਰਾਜ ਖੁਰਾਨੇ ਦੀ ਜਦ ਟਾਟ ਮਾਰਨੀ ਆ ਨਾ, ਤੇ ਰਾਜ ਖੁਰਾਨੇ ਵਰਗੇ ਕੰਮ ਕਰਨੇ ਪੈਣੇ ਆ। ਜਿਹੜੇ ਵੱਡੇ ਵੱਡੇ ਕੰਮ ਉਹ ਕਰਦੇ ਨੇ, ਅੱਜ ਉਹਨਾਂ ਨੂੰ ਯਾਦ ਕਰਦੇ ਆ। ਇਹੋ ਜਿਹੇ ਰਾਜ ਖੁਰਾਨਾ ਬਣ ਕੇ ਆਓ। ਇਹਦੇ ਨਾਲ ਮੇਰੀ ਫਿਰ ਇਹ ਸਾਰੇ ਖੋਖੇ ਐਸੋਸੀਏਸ਼ਨ ਦੇ ਮੈਨੂੰ ਪਰਿਵਾਰ ਤੁਸੀਂ ਬਚਾਉਣਾ, ਆਪਣਾ ਰੁਜ਼ਗਾਰ ਬਚਾਉਣਾ, ਇਹ ਸਾਰਿਆਂ ਦਾ ਧਰਮ ਬਣਦਾ। ਉਸ ਧਰਮ ਦੇ ਵਿੱਚ ਅਸੀਂ ਸ਼ਾਮਲ ਹਾਂ। ਜੈ ਜਨਤਾ, ਜੈ ਭਾਰਤ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ?
ਪ੍ਰਧਾਨ ਜੀ, ਇਹ ਸਾਡੀ ਤਾਂ ਬੇਨਤੀ ਹੈ ਸਰਕਾਰ ਦੇ ਅੱਗੇ, ਜਿਸ ਤਰ੍ਹਾਂ ਸਰਕਾਰ ਨੇ ਕਮਿਟਮੈਂਟ ਕਰੀ ਸੀਗੀ ਵੀ ਸਾਡੀ ਸਰਕਾਰ ਆਏ ਤੇ ਅਸੀਂ ਤੁਹਾਨੂੰ ਇੱਥੇ ਪੱਕੇ ਬਣਾ ਕੇ ਦੇਵਾਂਗੇ। ਸਾਡੀ ਸਰਕਾਰ ਦੇ ਅੱਗੇ ਇਹੀ ਬੇਨਤੀ ਹੈ ਕਿ ਜਿਸ ਜਿਹੜੀ ਕਮਿਟਮੈਂਟ ਹੋਈ ਸੀਗੀ, ਉਹੀ ਸਾਨੂੰ ਪੱਕੇ ਬਣਾ ਦਿਓ। ਸਾਡੀ ਇਸ ਅਸੀਂ ਸਰਕਾਰ ਦਾ ਧੰਨਵਾਦ ਵੀ ਕਰਾਂਗੇ। ਅਗਰ ਤੁਸੀਂ ਪੱਕੇ ਨਹੀਂ ਬਣਾ ਸਕਦੇ, ਠੀਕ ਹੈ, ਪਹਿਲਾਂ ਸਾਡੀ ਬੇਨਤੀ ਪੱਕੇ ਦੀ ਹੈਗੀ, ਨਹੀਂ ਤਾਂ ਜਿਸ ਤਰ੍ਹਾਂ ਅਸੀਂ ਬੈਠੇ ਹਾਂ, ਸਾਨੂੰ ਇੱਥੇ ਬੈਠੇ ਰਹਿਣ ਦਿਓ।
ਸਾਰਿਆਂ ਤੋਂ ਪਹਿਲਾਂ ਤਾਂ ਮੈਟਰ ਦੱਸੋ, ਮੈਟਰ ਕਿਆ ਹੋਇਆ ਅੱਜ? ਅੱਜ ਤੁਸੀਂ ਬੁਲਾਇਆ ਇੱਥੇ, ਕਿ ਮੈਟਰ ਕਿਆ ਹੋਇਆ, ਕਿ ਕਿਉਂ ਬੁਲਾਇਆ ਸਾਨੂੰ?
ਮੈਟਰ ਤਾਂ
ਸਾਰਿਆਂ ਦੇ ਟੈਨਸ਼ਨ ਬਣ ਗਈ ਹੈ ਜੀ। ਜਦ ਦੇ ਆਏ, ਸਾਰਿਆਂ ਦੇ ਕੰਮ ਕਾਰ ਛੱਡ ਕੇ ਇਸ ਕੰਮ ਪਿੱਛੇ ਲੱਗੇ ਹੋਏ। ਕੋਈ ਕੰਮ ਨਹੀਂ ਕਰ ਰਿਹਾ, ਕੋਈ ਇਕੱਠੇ ਬੰਦੇ ਕਰ ਰਹੇ, ਕਿਸੇ ਨੂੰ ਕਹਿ ਰਹੇ ਵੀ ਸਾਡੀ ਮਦਦ ਕਰੋ। ਤੁਹਾਨੂੰ ਬੁਲਾਇਆ ਜਿਵੇਂ, ਸਾਰਿਆਂ ਨੂੰ ਰਿਕੁਐਸਟ ਕਰ ਰਿਹਾ ਵੀ ਸਾਨੂੰ ਇੱਥੋਂ ਨਾ ਉਜਾੜੋ ਬਸ।
ਅੱਛਾ, ਨਹੀਂ, ਇਹ ਉਜਾੜਨ ਵਾਲੀ ਗੱਲ ਕਿੱਧਰੋਂ ਆ ਗਈ, ਜਦ ਤੁਹਾਡੇ ਫਾਰਮ ਭਰੇ ਸੀਗੇ ਆਮ ਆਦਮੀ ਪਾਰਟੀ ਨੇ ਕਿ ਤੁਹਾਨੂੰ ਪੱਕਾ ਕਰ ਦਿੱਤਾ ਜਾਏਗਾ ਇੱਥੇ?
ਫਾਰਮ ਭਰੇ ਸੀ। ਇਹ ਤਾਂ ਜੀ ਸਾਰੇ ਕਹਿੰਦੇ, ਸਰਕਾਰਾਂ ਕਹਿੰਦੀਆਂ ਸੀ, 50 ਸਾਲ ਹੋ ਗਏ, 60 ਸਾਲ ਸਾਨੂੰ ਉਹਦੇ ਤੱਕ ਗੱਲਾਂ ਸੁਣਦੀਆਂ ਨੇ ਤੇ ਸਿਰੇ ਹੱਦ ਤੱਕ ਨਹੀਂ ਚੜੀ।
ਨਾ ਚੱਲਣੀ ਹੈ।
ਇਹ ਮੂਵੀ ਵੀ ਬਣੀ ਹੈ, ਇਹ ਮੂਵੀ ਬਣੀ ਹੈ ਇਹਦੀ ਪੂਰੀ, ਔਰ ਇਸ ਤੇ ਨੰਬਰ ਵੀ ਲੱਗੇ ਹੈਗੇ। ਅਗਰ ਦੇਖੋ ਨੰਬਰ ਲੱਗਿਆ, ਮੂਵੀ ਬਣੀ ਹੈ, ਅਗਰ ਮੀਟਰ ਲੱਗਿਆ ਹੈਗਾ, ਅਗਰ ਰੈਂਟ ਲੈ ਰਹੀ ਹੈਗੀ ਤਾਂ ਇਹ ਸੁਰੱਖਿਅਤ ਨਾਲ ਲੈ ਰਹੀ ਹੈ ਨਾ, ਇਸੇ ਤਰ੍ਹਾਂ ਨਹੀਂ ਨਾ ਹੈਗਾ ਵੀ ਆਪਾਂ ਕਹੀਏ ਵੀ ਧੱਕੇ ਨਾਲ ਹੈਗਾ। ਲੇਕਿਨ ਸਾਡੇ ਤਾਂ ਬਸ ਇਹੀ ਬੇਨਤੀ ਹੈ ਵੀ ਸਾਨੂੰ ਇੱਥੋਂ ਉਜਾੜਿਆ ਨਾ ਜਾਏ। ਕਿਉਂ? ਕਿਉਂਕਿ ਸਾਡੇ ਇੱਥੇ ਕਿ ਰੂਹਾਂ ਜੁੜੀਆਂ ਵੀ ਹੈਗੀਆਂ, ਸਾਡਾ ਪਰਿਵਾਰ ਜੁੜਿਆ ਹੋਇਆ ਹੈਗਾ ਇੱਥੇ। ਇਹ ਕੋਈ ਅੱਜ ਦਾ ਨਹੀਂ, ਅਸੀਂ ਇਹਨੂੰ ਖੂਬਸੂਰਤ ਬਣਾਇਆ ਹੈਗਾ। ਅੱਗੇ ਅਗਰ ਇਹ ਕਹਿੰਦੇ ਸ਼ਹਿਰ ਖੂਬਸੂਰਤ ਬਣਾਉਣਾ ਹੈਗਾ ਤੇ ਫਿਰ ਸਾਨੂੰ ਇੱਥੇ ਪੱਕਾ ਕਰਿਆ ਜਾਏ।
ਇਹ ਗੱਲ ਤੁਹਾਡੇ ਤੱਕ ਆਈ ਕਿਵੇਂ, ਕਿਵੇਂ ਤੁਹਾਨੂੰ ਮਤਲਬ ਇਧਰੋਂ ਚੱਕ ਕੇ ਕਿਤੇ ਹੋਰ?
ਆਪ ਆਏ ਜੀ, ਆਪ ਆਏ।
ਕੌਣ ਆਇਆ ਸੀਗਾ?
ਮਿੱਤਲ ਸਾਹਿਬ ਸੀ, ਦੋ ਤਿੰਨ ਸ਼ਹਿਰ ਦੇ ਸਾਡੇ ਆਪਣੇ ਬੰਦੇ ਵੀ ਨਾਲ ਸੀ।
ਠੀਕ ਹੈ।
ਇੱਕ ਤਾਂ ਕਮੇਟੀ ਦਾ ਮੈਂਬਰ ਸੀ ਨਾਲ ਉਹਨਾਂ ਦਾ ਕੋਈ। ਉਸ ਦਿਨ ਦੀ ਟੈਨਸ਼ਨ ਬਣੀ ਹੋਈ ਸਾਨੂੰ, ਖੜੇ ਤੁਹਾਡੇ ਸਾਹਮਣੇ ਸਾਰੇ ਕੰਮ ਛੱਡ ਕੇ।
ਇਹ ਆਪ ਆਏ ਆ। ਪਹਿਲਾਂ ਪਹਿਲਾਂ ਗੱਲ ਇਹ ਸ਼ੁਰੂ ਹੋਈ ਸੀਗੀ ਰੋਡ ਦੀ। ਉਸ ਤੋਂ ਬਾਅਦ ਜਦੋਂ ਰੋਡ ਤੋਂ ਬਾਅਦ ਫਿਰ ਜਿਹੜੇ ਦੂਜੇ ਬੰਦੇ ਸੀਗੇ ਇਹਨਾਂ ਦੇ, ਉਹਨਾਂ ਨੇ ਗੱਲ ਇਹ ਕਰੀ ਵੀ ਹਾਈ ਕੋਰਟ ਦਾ ਆਰਡਰ ਹੈ। ਅਸੀਂ ਕਿਹਾ ਵੀ ਜੇਕਰ ਆਰਡਰ ਹੈ ਤਾਂ ਸਾਨੂੰ ਆਰਡਰ ਦਿਖਾ ਦਿਓ। ਹੁਣ ਇਹ ਤੁਸੀਂ ਦੇਖੋ ਵੀ ਇਹ ਆਰਡਰ ਹੈ ਕਿ ਰੋਡ ਦਾ, ਸਾਨੂੰ ਤਾਂ ਇਸ ਬਾਰੇ ਕੁਝ ਨਹੀਂ ਪਤਾ ਲੱਗ ਰਿਹਾ ਹੈਗਾ ਵੀ ਸੱਚਾਈ ਕੀ ਹੈ। ਇਸ ਸੱਚਾਈ ਦਾ ਨਹੀਂ ਲੱਗ ਰਿਹਾ ਹੈਗਾ।
ਉਹ ਰੋਡ ਰੋਡ ਤੋਂ ਅਸੀਂ 30 ਫੁੱਟ ਦੂਰ ਬੈਠੇ ਜੀ, 30 40 ਫੁੱਟ ਦੂਰ ਹੈ।
ਸਾਨੂੰ ਤਾਂ ਇੱਕੋ ਹੀ ਹਾਂ, ਇੱਕੋ ਗੱਲ ਹੋਈ ਵੀ ਹੈ ਵੀ ਇੱਥੋਂ ਤੁਸੀਂ ਚੱਕ ਕੇ ਤੇ ਉੱਥੇ ਜਾਓ ਬਸ।
ਅੱਛਾ, ਮਤਲਬ ਤੁਹਾਡੀ ਕੋਈ ਸਹਿਮਤੀ ਨਹੀਂ ਲਿੱਤੀ ਉਹਨਾਂ ਨੇ, ਨਾ ਹੀ ਕੁਝ?
ਕੁਛ ਨਹੀਂ, ਬਿਲਕੁਲ ਵੀ ਨਹੀਂ।
ਨਾ ਜੀ ਨਾ, ਕੁਛ ਨਹੀਂ।
ਇਹ ਸਿਰਫ ਮੋਟਰ ਵਹੀਕਲ ਵਾਲਿਆਂ ਨੂੰ ਕਿਹਾ ਗਿਆ ਕਿ ਸਾਰਿਆਂ ਨੂੰ?
ਸਾਰੇ ਸਾਰਿਆਂ ਨੂੰ।
ਸਭ ਨੂੰ, ਸਭ ਨੂੰ।
ਜੇ ਤੁਹਾਡੀ ਸੁਣਵਾਈ ਨਹੀਂ ਹੁੰਦੀ ਫਿਰ ਤੁਸੀਂ ਕੀ ਕਰੋਗੇ?
ਬੇਨਤੀ ਕਰਾਂਗੇ ਜੀ ਪਹਿਲਾਂ ਤਾਂ ਸਭ ਨੂੰ,
ਦੇਖੋ ਜੀ, ਇਸ ਤਰ੍ਹਾਂ ਹੈਗਾ।
ਹਾਂਜੀ।
ਬਾਕੀ ਤਾਂ ਉੱਪਰ ਵਾਲਾ ਸੁਣੇਗਾ ਸਭ ਦੀ।
ਸਾਡੀ ਬੇਨਤੀ ਇਹੀ ਹੈ ਸਰਕਾਰ ਨੂੰ, ਅੱਜ ਦੀ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਹੈ, ਠੀਕ ਹੈ ਜੀ, ਇਹ ਮਿੱਤਲ ਸਾਹਿਬ ਨੂੰ ਸਾਡੀ ਇਹੀ ਬੇਨਤੀ ਹੈ। ਮਿੱਤਲ ਸਾਹਿਬ ਸਾਨੂੰ ਕਹਿੰਦੇ ਸੀ ਇਹ ਰੋਡ ਚੌੜਾ ਹੋ ਰਿਹਾ, 100-100 ਫੁੱਟ ਇੱਧਰ ਹੋ ਰਿਹਾ, 100 ਫੁੱਟ ਉੱਧਰ। ਅਸੀਂ 100 ਫੁੱਟ ਦਾ ਸਾਨੂੰ ਤਾਂ ਇਹ ਬਾਰੇ ਨਹੀਂ ਪਤਾ।
ਠੀਕ ਹੈ।
ਠੀਕ ਹੈ ਜੀ, ਅਸੀਂ 100 ਫੁੱਟ ਦੇ ਜੇ ਚੌੜਾ ਹੁੰਦਾ ਵੀ ਹੈ, ਸਾਡੇ ਜਿੱਥੇ ਅਸੀਂ ਦੁਕਾਨਦਾਰ ਬੈਠੇ ਹਾਂ, ਸਾਨੂੰ ਨਾ ਪਿੱਛੇ ਹਟਾਇਆ ਜਾਏ, ਨਾ ਕਿਤੇ ਹੋਰ ਪਾਸੇ ਉਜਾੜਿਆ ਜਾਏ। ਅਸੀਂ ਇਹੀ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜਿੱਥੇ ਸਾਨੂੰ ਪੱਕੇ ਨਹੀਂ ਦੇ ਸਕਦੇ ਤੇ ਸਾਡੇ ਕੱਚੇ ਵੀ ਨਾ ਚੱਕੋ। ਸਾਡੇ ਹੱਥ ਜੋੜ ਕੇ ਇਹੀ ਬੇਨਤੀ ਹੈ।
ਜੇ ਰੋਡ ਚੌੜਾ ਕਰਨ ਦੀ ਗੱਲ ਆਉਂਦੀ ਹੈ ਤਾਂ ਇੱਥੇ ਤਿੰਨ ਮੰਦਿਰ ਵੀ ਹੈ, ਵਿਸ਼ਵਕਰਮਾ ਮੰਦਿਰ ਹੈਗਾ, ਸ਼ਿਵ ਮੰਦਿਰ ਹੈਗਾ ਤੇ ਇੱਕ ਇੱਥੇ ਟਾਲੀ
ਬਿਲਕੁਲ, ਬਹੁਤ ਸਾਰੇ ਗੇਟ ਬਣੇ ਹੋਏ ਜੀ ਦੋਨੇ, ਦੁਰਗਾ ਮੰਦਿਰ ਗੇਟ ਹੈ, ਸਿੰਘ ਸਾਹਿਬ ਦਾ ਗੁਰਦੁਆਰਾ ਗੇਟ ਹੈ।
ਸਰ, ਸਭ ਤੋਂ ਪਹਿਲੇ ਜਿਹੜੇ ਹੁੰਦਾ ਹੈ, ਅੱਜ ਕੱਲ੍ਹ ਸਰਕਾਰ ਜਿਹੜੀ ਦਿੰਦੀ ਹੈ ਨੋਟਿਸ ਦਿੰਦੀ ਹੈ, ਉਹ ਸਾਨੂੰ ਕੋਈ ਨੋਟਿਸ ਨਹੀਂ ਆਇਆ, ਨਾ ਕਿਸੇ ਮੰਦਰ ਨੂੰ ਨੋਟਿਸ ਆਇਆ।
ਠੀਕ ਹੈ।
ਅਸੀਂ ਕਿ ਮੌਜੂਦਾ ਪ੍ਰਧਾਨ ਜੀ ਕੋਲ ਗਏ ਨਗਰ ਕੌਂਸਲ ਦੇ, ਤੁਹਾਨੂੰ ਕੋਈ ਚੀਜ਼ ਦਾ ਲੈਟਰ ਆਇਆ ਜੀ? ਉਹ ਸਾਨੂੰ ਕਹਿੰਦੇ ਸਾਡੇ ਕੋਲ ਕੋਈ ਲੈਟਰ ਨਹੀਂ ਆਇਆ ਜੀ।
ਠੀਕ ਹੈ।
ਬਸ ਇਹੀ ਚੀਜ਼ ਪਿੱਛੇ ਅਸੀਂ ਆਪਣੇ ਦੁਕਾਨਦਾਰ ਇਕੱਠੇ ਹੋਏ ਹਾਂ ਵੀ ਅਸੀਂ ਇੱਕੋ ਇਕੱਠੇ ਹੋ ਕੇ ਸਭ ਦੀ ਬੇਨਤੀ ਕਰਾਂਗੇ ਵੀ ਸਾਨੂੰ ਇੱਥੋਂ ਉਜਾੜਿਆ ਨਾ ਜਾਵੇ।
ਠੀਕ ਹੈ।
ਠੀਕ ਹੈ ਜੀ।